ਜਰਮਨ ਤੋਂ ਗੋਲਡ ਮੈਡਲ ਜਿੱਤਣ ਵਾਲਾ ਇਹ ਨੌਜਵਾਨ ਤੁਸੀਂ ਦੇਖ ਸਕਦੇ ਹੋ ਕਿ ਇੱਕ ਪੈਂਚਰ ਲਾਉਣ ਦਾ ਕੰਮ ਕਰਦਾ, ਜਿਹੜਾ ਸਾਈਕਲ ਦਾ ਪੈਂਚਰ ਇਸ ਸਮੇਂ ਵੀ ਲਾ ਰਿਹਾ।
ਗੋਲਡ ਮੈਡਲ ਅਸੀਂ ਪੇਟੀ ਸਾਂਭ ਕੇ ਰੱਖਿਆ ਹੋਇਆ, ਟਰੋਫੀਆਂ ਵਗੈਰਾ ਅਸੀਂ ਆਪਣੀਆਂ ਪੇਟੀ 'ਚ ਰੱਖੀਆਂ ਹੋਈਆਂ, ਸਾਡੇ ਕੋਲ ਟੰਗਣ ਨੂੰ ਜਗ੍ਹਾ ਹੀ ਹੈ ਨਹੀਂ, ਸਾਡਾ ਘਰ ਹੀ ਉਦਾਂ ਦਾ।
ਮੈਂ 6-7 ਵਜੇ ਦੁਕਾਨ ਖੋਲ ਲੈਣਾ ਹੁੰਦਾ ਸੀ, ਠੀਕ ਹੈ ਜੀ।
ਅੱਛਾ।
ਉਸਤਾਦ ਮੇਰਾ ਕਹਿੰਦਾ ਟਾਈਮ ਹੋ ਗਿਆ 5 ਵਜੇ, ਤਨਖਾਹ ਹੈਗੀ ਸੀ 3000 ਮਹੀਨੇ ਦੀ।
ਅੱਛਾ।
ਰੋਟੀ ਪਾਣੀ ਗੁਜ਼ਾਰਾ ਚੱਲੀ ਜਾਂਦਾ ਸੀ ਜੀ। ਉਸਤਾਦ 5 ਵਜੇ ਭੇਜ ਦਿੰਦਾ ਸੀ, 8 ਵਜੇ ਰਾਤ ਨੂੰ ਆ ਜਾਂਦਾ ਸੀ ਘਰੇ।
ਕਦੇ ਹਰਜੀਤ ਆਏ ਨਹੀਂ ਸੋਚਿਆ ਵੀ ਚੱਲ ਆਪਾਂ ਨਵੇਂ ਪਲੇਅਰ ਹੀ ਤਿਆਰ ਕਰ ਲਈਏ?
ਸਰ, ਨਵੇਂ ਪਲੇਅਰ ਮੈਂ ਸਿਖਾਉਂਦਾ ਨਾ ਬੱਚਿਆਂ ਨੂੰ ਤੇ ਕਹਿੰਦੇ ਮੈਂ ਕਿਹਾ ਸ਼ੂਟ ਲਾਉਣੀ ਸਿੱਖ, ਚਿੱਪ ਲੈਣੀ ਸਿੱਖ, ਹੈੱਡ ਲਾਉਣੇ ਸਿੱਖ। ਬੱਚੇ ਆਉਂਦੇ ਹੁੰਦੇ, ਦੋ ਤਿੰਨ ਜਣੇ ਹੁੰਦੇ ਸੀ, ਉਹ ਕਹਿੰਦੇ ਵਿਚਾਰੇ ਕਹਿੰਦੇ ਬੂਟ ਲਿਆ ਦਿਓ। ਮੈਂ ਕਿਹਾ ਮੇਰੇ ਕੋਲ, ਮੈਂ ਤਾਂ ਗਰੀਬ ਹੈਗਾ ਜੀ, ਮੈਂ ਵੀ ਖੇਡਣ ਆਉਂਦਾ।
ਇਸ ਤੋਂ ਪਹਿਲਾਂ ਕਿੱਥੇ ਕਿੱਥੇ ਖੇਡੇ ਹੋ ਤੁਸੀਂ?
ਮੈਂ ਝਾਰਖੰਡ, ਚੇਨਈ, ਤਾਮਿਲਨਾਡੂ, ਜਰਮਨੀ।
ਕੋਈ ਡਾਈਟ ਨਹੀਂ, ਸਿਰਫ ਰੋਟੀਆਂ ਹੀ ਹੈ ਜੀ।
ਅੱਛਾ।
ਕੋਈ ਡਾਈਟ ਵਗੈਰਾ ਤਾਂ ਲਈਏ ਜੇ ਆਪਣੇ ਕੋਲੇ ਕੋਈ ਚਾਰ ਪੈਸੇ ਹੋਣ। ਅੱਜ ਕੱਲ ਤੁਹਾਨੂੰ ਪਤਾ ਹੀ ਆ, ਦੁੱਧ ਦਾ ਰੇਟ ਵੀ ਘੱਟੋ ਘੱਟ 65 ਰੁਪਏ ਹੋ ਗਿਆ, ਤੇ ਘਰ ਦਾ ਗੁਜ਼ਾਰਾ ਕਿਵੇਂ ਕਰਾਂਗੇ? ਹਰਜੀਤ ਦਾ ਪੂਰਾ ਮਨ ਸਾਫ ਆ ਗੇਮ ਦੇ ਪੂਰਾ। ਘਰੇ ਜੇ ਕੱਪੜੇ ਵੀ ਧੋਣ ਵਾਲੇ ਪਏ ਨੇ, ਉਹ ਵੀ ਧੋ ਦੇਣੇ ਆ।
ਅੱਛਾ।
ਜੇ ਭਾਂਡੇ ਮਾਂਜਣ ਵਾਲੇ ਵੀ ਆ, ਉਹ ਵੀ ਇਹਨੇ ਮਾਂਜ ਦੇਣੇ ਆ ਜੀ। ਮੰਮੀ ਮੇਰੇ ਮਜ਼ਦੂਰ ਆ, ਕੋਈ ਹੁਣ ਘਰੇ ਮੰਮੀ ਹੈ ਨਹੀਂ। ਹੁਣ ਹਰਜੀਤ 2 ਵਜੇ ਰੋਟੀ ਖਾਣ ਜਾਊਗਾ, ਕੋਈ ਭਾਂਡਾ ਪਿਆ ਹੋਊਗਾ ਇਹਨੇ ਮਾਂਜ ਦੇਣਾ। ਸਾਈਕਲ ਵਾਲੀ ਦੁਕਾਨ ਤੇ ਲਾਇਆ ਵੀ ਘਰ ਦਾ ਗੁਜ਼ਾਰਾ ਸਾਡਾ। ਘਰ ਤੁਸੀਂ ਦੇਖੋਗੇ ਤਰੇੜਾਂ ਆਈਆਂ ਪਈਆਂ। ਅਸੀਂ ਸਰਕਾਰ ਅੱਗੇ ਹੀ ਬੇਨਤੀ ਕੀਤੀ ਜਾਂਦੀ ਆ ਵੀ ਹਰਜੀਤ ਨੂੰ ਕੁਛ ਜੌਬ ਵਗੈਰਾ ਸਰਕਾਰੀ ਦਿੱਤੀ ਜਾਵੇ, ਗੋਲਡ ਮੈਡਲ ਦਾ ਇਹਨੂੰ ਫਲ ਮਿਲਣਾ ਚਾਹੀਦਾ। ਇੱਕ ਵਾਰੀ ਸੀਐਮ ਭਗਵੰਤ ਮਾਨ ਨਾਲ ਮੀਟਿੰਗ ਹੋਈ ਸੀ ਚੰਡੀਗੜ੍ਹ।
ਅੱਛਾ।
ਜਿਹੜੇ 7-8 ਮਤਲਬ ਕਿ ਖੇਡਾਂ ਸੀ, ਸਟੂਡੈਂਟ ਸੀ ਜਿਹੜੇ 7-8, ਉਹ ਸਾਰੇ ਮੀਟਿੰਗ ਤੇ ਸੀ ਤੇ ਭਗਵੰਤ ਮਾਨ ਨੇ ਜੋ ਪਾਲਿਸੀ ਵਗੈਰਾ ਰੱਖੀ ਸੀ 75 ਲੱਖ ਰੁਪਇਆ ਗੋਲਡ ਮੈਡਲ ਨੂੰ ਤੇ ਕੈਸ਼ ਪ੍ਰਾਈਜ਼ ਹਜੇ ਤੱਕ ਕੋਈ ਵਗੈਰਾ ਨਹੀਂ ਮਿਲਿਆ।
ਸਤਿ ਸ਼੍ਰੀ ਅਕਾਲ ਜੀ, Safar Television ਨਾਲ ਤੁਸੀਂ ਜੁੜੇ ਹੋ, ਮੈਂ ਪਰਮਜੀਤ ਸਿੰਘ। ਅੱਜ ਤੁਹਾਨੂੰ ਇੱਕ ਟੌਪ ਦੇ ਖਿਡਾਰੀ ਨਾਲ ਮਿਲਾਵਾਂਗੇ ਜਿਹਦਾ ਨਾਮ ਹੈ ਹਰਜੀਤ ਸਿੰਘ। ਤੇ ਮੇਰੇ ਹਰਜੀਤ ਸਿੰਘ ਨਾਮ ਤੋਂ ਫਿਰ ਉਹ ਖਿਡਾਰੀ ਯਾਦ ਆਉਂਦੇ ਨੇ, ਇੱਕ ਹਰਜੀਤ ਬਾਜਾਖਾਨਾ ਹੁੰਦਾ ਤੇ ਇੱਕ ਹਰਜੀਤ ਹਾਕੀ ਦਾ ਖਿਡਾਰੀ। ਤੇ ਅੱਜ ਜਿਹੜਾ ਹਰਜੀਤ ਆ ਇਹ ਫੁੱਟਬਾਲ ਦਾ ਖਿਡਾਰੀ ਆ, ਜਰਮਨ ਤੋਂ ਗੋਲਡ ਜਿੱਤ ਕੇ ਵਾਪਸ ਆਇਆ। ਗੋਲਡ ਮੈਡਲ ਜਿੱਤਣ ਵਾਲਾ ਇਹ ਨੌਜਵਾਨ ਤੁਸੀਂ ਦੇਖ ਸਕਦੇ ਹੋ ਕਿ ਇੱਕ ਪੈਂਚਰ ਲਾਉਣ ਦਾ ਕੰਮ ਕਰਦਾ, ਜਿਹੜਾ ਸਾਈਕਲ ਦਾ ਪੈਂਚਰ ਇਸ ਸਮੇਂ ਵੀ ਲਾ ਰਿਹਾ। ਆਹ ਦੁਕਾਨ ਤੁਸੀਂ ਦੇਖ ਸਕਦੇ ਹੋ, ਇਹ ਦੁਕਾਨ ਤੇ ਕੰਮ ਕਰਦਾ। ਗੱਲਬਾਤ ਕਰਦੇ ਆ ਹਰਜੀਤ ਦੀ ਜੀਵਨੀ ਬਾਰੇ, ਕਿਵੇਂ ਗੋਲਡ ਮੈਡਲ ਜਿੱਤਿਆ ਤੇ ਕਿਵੇਂ ਕਿਵੇਂ ਇਹ ਫੀਲਡ ਵਿੱਚ ਆਇਆ। ਬਾਈ, ਸਭ ਤੋਂ ਪਹਿਲਾਂ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸਰ ਜੀ।
ਠੀਕ ਹੋ?
ਹਾਂਜੀ ਸਰ।
ਹਰਜੀਤ ਬਾਈ, ਪਹਿਲਾਂ ਤਾਂ ਮੈਂ ਤੁਹਾਡੇ ਉਹ ਜਰਮਨ ਦਾ ਸਫ਼ਰ ਬਾਰੇ ਜਾਣਨਾ ਚਾਹਾਂਗਾ, ਜਿਹੜਾ ਤੁਸੀਂ ਗੋਲਡ ਮੈਡਲ ਜਿੱਤ ਕੇ ਆਏ ਹੋ, ਉਹਦੇ ਲਈ ਪਹਿਲਾਂ ਤਾਂ ਮੁਬਾਰਕਾਂ।
ਤੁਹਾਨੂੰ ਤੁਹਾਡਾ thank you ਜੀ।
ਜੀ, ਉਹ ਕਿਵੇਂ ਸਬੱਬ ਬਣਿਆ ਬਾਈ?
ਉਹ ਸਰ, ਉਹਨਾਂ ਨੇ 2000 ਮੈਂ 2012 ਚ ਖੇਡਿਆ ਸੀ ਜੀ।
ਅੱਛਾ।
ਤੇ ਓਲੰਪੀਅਨ ਹੋਈ ਸੀ, ਦਾ ਨਾਮ ਕੀ ਸੀ ਜੀ, ਝਾਰਖੰਡ ਹੋਈ ਸੀ। ਓਲੰਪੀਅਨ ਹੋਈ ਸੀ 2023 ਚ।
ਓਕੇ।
ਮੈਂ ਲੈ ਕੇ ਆਇਆ ਸੀ ਗੋਲਡ ਮੈਡਲ। ਕੋਈ ਨਸ਼ਾ ਨਾ ਕਰੇ, ਨਾ ਕੋਈ ਕੁਛ ਲਾਵੇ। ਉਹਨਾਂ ਨਾਲ ਵੀ ਸੀ ਆਦੀ ਗੇਮ ਵਿਖਾਓ। ਜਿਵੇਂ ਗਰਾਊਂਡਾਂ ਨੂੰ ਵਰਤੋਂਗੇ, ਉਵੇਂ ਉਵੇਂ ਹਾਸਲ ਕੀਤਾ ਜਾਊਗਾ ਜੀ। ਨਸ਼ਾ ਤੋਂ ਬਚੋ, ਜਿਵੇਂ ਜਿਵੇਂ ਗਰਾਊਂਡ ਬਣੀ ਜਾਊਗਾ, ਉਵੇਂ ਉਵੇਂ ਫਲ ਮਿਲੀ ਜਾਊਗਾ ਜੀ।
ਤਾਂ ਹਰਜੀਤ, ਕੀ ਇਹ ਕਿੰਨਾ ਕੁ ਟਫ ਸੀ ਤੁਹਾਡੇ ਲਈ ਜਿਹੜਾ ਤੁਸੀਂ ਹੁਣ ਗੋਲਡ ਮੈਡਲ ਜਿਹੜਾ ਜਰਮਨ ਦੇ ਨਾਲ ਤੁਸੀਂ ਪਲੇ ਕੀਤਾ, ਇੱਕ ਫੁੱਟਬਾਲ ਗਰਾਊਂਡ 'ਚ ਗਏ ਆ, ਟਫ ਕਿੰਨਾ ਕੁ ਸੀਗਾ?
ਸਰ, ਟਫ ਬਹੁਤ ਸੀ। ਲੂਸੀਆਨਾ 2-0 ਤੇ ਹਰਾਇਆ ਜੀ।
ਅੱਛਾ।
ਇੰਡੀਆ ਟੀਮ ਨੇ।
ਓਕੇ।
ਹਾਂਜੀ ਸਰ, ਮੈਂ ਪੈਂਚਰ ਲਾ ਕੇ ਗੁਜ਼ਾਰਾ ਕਰਦਾ ਸੀ। ਉਸਤਾਦ ਮੇਰੇ ਸਿਖਾਉਂਦੇ ਸੀ, ਠੀਕ ਹੈ ਜੀ। 7 ਵਜੇ, 7 ਵਜੇ ਆਉਂਦਾ ਸੀ ਗਰਾਊਂਡ, ਜਦੋਂ ਮੈਂ 5 ਵਜੇ ਜਾਂਦਾ ਸੀ ਸ਼ਾਮ ਨੂੰ, ਉਸਤਾਦ ਛੁੱਟੀ ਦੇ ਦਿੰਦਾ ਹੁੰਦਾ ਸੀ, 8 ਵਜੇ ਜਾ ਵੜਨਾ ਰਾਤ ਨੂੰ, 8 ਵਜੇ ਰਾਤ ਨੂੰ ਵਾਪਸ ਆ ਜਾਂਦਾ ਸੀ।
ਇਹ ਇੱਛਾ ਕਿਵੇਂ ਮਨ ਚ ਆਈ ਵੀ ਮੈਂ ਫੁੱਟਬਾਲ ਦਾ ਪਲੇਅਰ ਬਣਨਾ, ਹਰਜੀਤ?
ਸਰ, ਮੈਂ ਪਲੇਅਰ ਉਹਨਾਂ ਕਿਸੇ ਪਲੇਅਰ, ਜਿਵੇਂ ਪਲੇਅਰ ਆ ਨਾ, ਉਹ ਪਲੇਅਰ ਆ। ਜਿਵੇਂ ਆਪਾਂ ਮਿਹਨਤ ਕਰੀ ਜਾਵਾਂਗੇ, ਮੈਂ ਗੇਮ ਨਹੀਂ ਛੱਡ ਸਕਦਾ ਆਪਣੀ। ਠੀਕ ਹੈ ਜੀ, ਓਕੇ।
ਹਰਜੀਤ, ਮੈਂ ਤੇਰੀ ਨਾ ਪੂਰੀ ਜ਼ਿੰਦਗੀ ਜਾਣਨਾ ਚਾਹੁੰਦਾ। ਇੱਥੇ ਦੁਕਾਨ ਤੇ ਕਿੰਨੇ ਵਜੇ ਆਉਂਦੇ ਹੋ, ਫਿਰ ਇਹ ਚੋਂ ਕਿਵੇਂ ਗਰਾਊਂਡ ਨੂੰ ਟਾਈਮ ਦਿੰਦੇ ਹੋ, ਮੈਨੇਜ ਕਿਵੇਂ ਕਰਦੇ ਹੋ?
ਸਰ, ਮੈਂ 6-7 ਵਜੇ ਦੁਕਾਨ ਖੋਲ ਲੈਣਾ ਹੁੰਦਾ ਸੀ, ਠੀਕ ਹੈ ਜੀ।
ਅੱਛਾ।
ਉਸਤਾਦ ਮੇਰਾ ਕਹਿੰਦਾ ਟਾਈਮ ਹੋ ਗਿਆ 5 ਵਜੇ। ਤਨਖਾਹ ਹੈਗੀ ਸੀ 3000 ਮਹੀਨੇ ਦੀ।
ਅੱਛਾ।
ਰੋਟੀ ਪਾਣੀ ਗੁਜ਼ਾਰਾ ਚੱਲੀ ਜਾਂਦਾ ਸੀ ਜੀ। ਉਸਤਾਦ 5 ਵਜੇ ਭੇਜ ਦਿੰਦਾ ਸੀ, 8 ਵਜੇ ਰਾਤ ਨੂੰ ਆ ਜਾਂਦਾ ਸੀ ਘਰੇ।
ਠੀਕ ਹੈ। ਸ਼ਾਮ ਨੂੰ 5 ਵਜੇ ਮਤਲਬ ਗਰਾਊਂਡ ਜਾਣਾ ਹੀ ਜਾਣਾ ਡੇਲੀ?
ਹਾਂ ਸਰ, ਜਾਣਾ ਹੀ ਜਾਣਾ। 5 ਵਜੇ ਲੈ ਕੇ 8 ਵਜੇ ਤੱਕ ਗੇਮ ਸ਼ੁਰੂ ਕਰ ਦੇਣੀ ਆ। ਠੀਕ।
ਇਸ ਤੋਂ ਪਹਿਲਾਂ ਕਿੱਥੇ ਕਿੱਥੇ ਖੇਡੇ ਹੋ ਤੁਸੀਂ?
ਮੈਂ ਝਾਰਖੰਡ, ਚੇਨਈ, ਤਾਮਿਲਨਾਡੂ, ਜਰਮਨੀ। ਹਾਂਜੀ ਸਰ।
ਠੀਕ ਹੈ। ਹਰਜੀਤ, ਮੈਂ ਇੱਕ ਨਾ ਮੇਰੇ ਮਨ 'ਚ ਗੱਲ ਆ ਰਹੀ ਆ ਕਿ ਚੋਟੀ ਦਾ ਪਲੇਅਰ ਹੈ, ਖਿਡਾਰੀ, ਸਰਕਾਰ ਨੇ ਯਾਰ ਗੌਰ ਨਹੀਂ ਕੀਤੀ ਤੁਹਾਡੇ ਵੱਲ?
ਸਰ, ਮੇਰੀ ਕਿਸੇ ਨੇ ਬਾਂਹ ਨਹੀਂ ਫੜੀ ਜੀ। ਉਹ ਤਾਂ ਬਸ ਡੀਸੀ ਕਹਿੰਦੇ ਅਸੀਂ ਕਰਾਂਗੇ ਹੱਲ, ਸਾਰੇ ਕਹਿਣਗੇ ਕਰਾਂਗੇ ਹੱਲ, ਅਸੀਂ ਬਾਂਹ ਸਾਰਿਆਂ ਨੇ ਫੜਾਂਗੇ। ਨਸ਼ਾ, ਜਿਵੇਂ ਨਸ਼ਾ ਆਪਾਂ ਲਾਉਣੇ ਕਰਨੇ, ਗਰਾਊਂਡਾਂ ਨੂੰ ਵਰਤੋ ਜੀ।
ਨਸ਼ਾ ਜੇ ਮਤਲਬ ਵੀ ਗਰਾਊਂਡ ਦਾ ਨਸ਼ਾ।
ਹਾਂਜੀ।
ਇਹਦੇ ਚ ਤੁਹਾਡਾ ਸਾਥ ਕੌਣ ਦਿੰਦਾ ਨਾਲ?
ਸਾਥ ਤਾਂ ਸਰ ਹੁਣ ਉਹਨਾਂ ਕਿਸੇ ਸਾਰੇ ਹੀ ਦੇਣਗੇ ਹੁਣ ਸੋਸ਼ਲ ਮੀਡੀਆ ਨੇ, ਤੁਹਾਡਾ ਵੀ ਧੰਨਵਾਦ।
ਪਰਿਵਾਰ ਚੋਂ ਮੈਂ ਚਾਹੁੰਦਾ, ਪਰਿਵਾਰ ਚੋਂ ਮੈਨੂੰ ਇਹ ਵੀ ਲੱਗ ਰਿਹਾ ਤੁਹਾਨੂੰ ਬੋਲਣ ਚ ਵੀ ਥੋੜੀ ਦਿੱਕਤ ਆਉਂਦੀ ਆ, ਪਰੇਸ਼ਾਨੀ ਆਉਂਦੀ ਆ।
ਨਹੀਂ ਨਹੀਂ, ਸਾਨੂੰ ਥੋੜੀ ਥੋੜੀ ਆਉਂਦੀ ਹੈ ਜੀ ਸਰ।
ਠੀਕ ਹੈ, ਇਹ ਬਚਪਨ ਤੋਂ ਹੀ ਆ?
ਹਾਂਜੀ, ਬਚਪਨ ਤੋਂ ਹੀ ਹੈ ਸਰ।
ਠੀਕ ਹੈ, ਬਚਪਨ ਤੋਂ ਤੁਹਾਨੂੰ ਇਹ ਮਤਲਬ ਵੀ ਬੋਲਣ ਦੀ ਵੀ ਪਰੇਸ਼ਾਨੀ ਆ। ਉਹ ਬਾਹਲੇ ਵੈਸੇ ਫੁੱਟਬਾਲ ਦੇ ਖਿਡਾਰੀ ਫਿੱਟ ਵੀ ਇੰਨੇ ਕੀ ਹੁੰਦੇ ਆ ਨਾ, ਜਾਨ ਵੱਧ ਲੱਗਦੀ ਆ।
ਹੁੰਦੀ ਹੈ ਉਹਦਾ ਬੋਲ ਫਾੜ ਦੀ ਜੀ ਜਦੋਂ ਆਉਂਦੀ ਹੈ ਜੀ।
ਹਾਂ। ਇਹ ਤੁਹਾਡਾ ਭਰਾ ਨਾਲ ਬਾਈ ਆ ਜਾਓ, ਇੱਧਰ ਦੀ ਆਇਓ ਮਾੜਾ ਜਿਹਾ, ਕਿਉਂਕਿ ਹਰਜੀਤ ਨਾ ਉਹਨਾਂ ਖੁੱਲ ਕੇ ਗੱਲ ਨਹੀਂ ਕਰਦਾ ਜਿੰਨੀ ਖੁੱਲ ਕੇ ਤੁਸੀਂ ਗੱਲ ਕਰ ਰਹੇ ਸੀ। ਆ ਜਾਓ, ਇੱਥੇ ਗੱਲ ਕਰਦੇ ਆਪਾਂ। ਇਹ ਇਹਨਾਂ ਨਹੀਂ ਬੈਠੋ ਨਾਲ, ਇਹ ਇੰਨਾ ਖੁੱਲ ਕੇ ਗੱਲ ਕਿਉਂ ਨਹੀਂ ਕਰਦਾ?
ਇਹ ਬਸ ਬਈ ਟੈਨਸ਼ਨ ਆ, ਜਿਵੇਂ ਹੁਣ ਗੋਲਡ ਮੈਡਲ ਜਿੱਤ ਕੇ ਲਿਆਇਆ ਸਪੈਸ਼ਲ ਓਲੰਪਿਕਸ ਤੋਂ, ਖੁਸ਼ੀ ਤਾਂ ਹੁੰਦੀ ਹੈ ਜੀ।
ਹਾਂ।
ਆਪਣੇ ਸਾਰੇ ਪੰਜਾਬ ਨੂੰ ਖੁਸ਼ੀ ਆ ਵੀ ਹਰਜੀਤ ਸਿੰਘ ਗੋਲਡ ਮੈਡਲ ਜਿੱਤ ਕੇ ਲਿਆਇਆ, ਸਾਨੂੰ ਵੀ ਬਹੁਤ ਖੁਸ਼ੀ ਆ। ਅੱਥਰੂ ਸਾਡੇ ਵੇਖ ਨਹੀਂ ਸਕਦੇ ਕਈ ਵਾਰੀ ਵੀ, ਮੈਂ ਕਹਿੰਦਾ ਵੀ ਉਹ ਵੀ ਖੁਸ਼ੀ ਦੀ ਬਹੁਤ ਜ਼ਿਆਦਾ ਆ ਜਾਂਦੇ ਆ। ਇਹ ਹਰਜੀਤ ਸਿੰਘ ਹੁਣ 6 ਮਹੀਨੇ ਹੋ ਗਏ ਸਾਈਕਲ ਵਾਲੀ ਦੁਕਾਨ ਤੇ ਲਾਇਆ ਵੀ ਘਰ ਦਾ ਗੁਜ਼ਾਰਾ ਸਾਡਾ। ਘਰ ਤੁਸੀਂ ਦੇਖੋਗੇ ਤਰੇੜਾਂ ਆਈਆਂ ਪਈਆਂ ਨੇ। ਅਸੀਂ ਸਰਕਾਰ ਅੱਗੇ ਹੀ ਬੇਨਤੀ ਕੀਤੀ ਜਾਂਦੀ ਆ ਵੀ ਹਰਜੀਤ ਨੂੰ ਕੁਛ ਜੌਬ ਵਗੈਰਾ ਸਰਕਾਰੀ ਦਿੱਤੀ ਜਾਵੇ। ਗੋਲਡ ਮੈਡਲ ਦਾ ਇਹਨੂੰ ਫਲ ਮਿਲਣਾ ਚਾਹੀਦਾ। ਗੋਲਡ ਮੈਡਲ ਅਸੀਂ ਪੇਟੀ ਸਾਂਭ ਕੇ ਰੱਖਿਆ ਹੋਇਆ, ਟਰੋਫੀਆਂ ਵਗੈਰਾ ਅਸੀਂ ਆਪਣੀਆਂ ਪੇਟੀ 'ਚ ਰੱਖੀਆਂ ਹੋਈਆਂ, ਸਾਡੇ ਕੋਲ ਟੰਗਣ ਨੂੰ ਜਗ੍ਹਾ ਹੀ ਹੈ ਨਹੀਂ, ਸਾਡਾ ਘਰ ਹੀ ਉਦਾਂ ਦਾ।
ਵੀਰੇ, ਅੱਜ ਤੀਕ ਕੋਈ ਆਇਆ ਨਹੀਂ, ਕੋਈ ਮੰਤਰੀ ਨਾਲ ਕੋਈ ਗੱਲਬਾਤ ਨਹੀਂ ਹੋਈ, ਕੋਈ ਮੀਟਿੰਗ ਹੋਈ ਹੋਵੇ, ਭਾਈ ਐਡਾ ਵਧੀਆ ਪਲੇਅਰ ਹੈ, ਇਹਦੇ ਲਈ ਕੋਈ ਸੋਚਿਆ ਹੋਵੇ?
ਸਰ, ਜਦੋਂ ਸਪੈਸ਼ਲ ਓਲੰਪਿਕਸ 'ਚ ਗੋਲਡ ਮੈਡਲ ਜਿੱਤ ਕੇ ਲਿਆਏ ਸੀ, ਇੱਕ ਵਾਰੀ ਸੀਐਮ ਭਗਵੰਤ ਮਾਨ ਨਾਲ ਮੀਟਿੰਗ ਹੋਈ ਸੀ ਚੰਡੀਗੜ੍ਹ।
ਅੱਛਾ।
ਜਿਹੜੇ 7-8 ਮਤਲਬ ਕਿ ਖੇਡਾਂ ਸੀ, ਸਟੂਡੈਂਟ ਸੀ ਜਿਹੜੇ 7-8, ਉਹ ਸਾਰੇ ਮੀਟਿੰਗ 'ਤੇ ਸੀ ਤੇ ਭਗਵੰਤ ਮਾਨ ਨੇ ਜੋ ਪਾਲਿਸੀ ਵਗੈਰਾ ਰੱਖੀ ਸੀ 75 ਲੱਖ ਰੁਪਇਆ ਗੋਲਡ ਮੈਡਲ ਨੂੰ ਤੇ ਕੈਸ਼ ਪ੍ਰਾਈਜ਼ ਹਜੇ ਤੱਕ ਕੋਈ ਵਗੈਰਾ ਨਹੀਂ ਮਿਲਿਆ।
ਅੱਛਾ, ਉਹ ਮੀਟਿੰਗ ਦੇ ਵਿੱਚ ਗੱਲ ਹੋ ਗਈ ਸੀ ਸੀਐਮ ਸਾਹਿਬ ਨਾਲ ਵੀ ਇਹ ਮਿਲੂਗਾ?
ਹਾਂਜੀ, ਮੀਟਿੰਗ 'ਚ ਗੱਲ ਹੋ ਗਈ ਸੀ ਵੀ ਇਹ 75 ਲੱਖ ਰੁਪਇਆ ਗੋਲਡ ਵਾਲਿਆਂ ਨੂੰ ਮਿਲੂਗਾ ਜੀ, ਪਰ ਹਜੇ ਤੱਕ 1.5 ਸਾਲ ਹੋ ਗਏ, ਕੋਈ ਸੁਣਾਈ ਨਹੀਂ ਹੋਈ। ਇਹ ਵਿਚਾਰੇ ਸਟੂਡੈਂਟ ਐਂ ਆਏ। ਇੱਕ ਦੂਜਾ ਖਿਡਾਰੀ ਆ ਫੁੱਟਬਾਲ ਦਾ, ਉਹ ਆਪਣੇ ਉਹ ਲੁਧਿਆਣੇ ਦਾ ਜੀ, ਉਹ ਵੀ ਵਿਚਾਰਾ ਐਂ ਰੁਲਦਾ ਫਿਰਦਾ, ਇਹਨਾਂ ਦੀ ਕੋਈ ਬਾਂਹ ਫੜਨ ਵਾਲਾ ਹੈ ਨਹੀਂ, ਨਾ ਕਿਸੇ ਨੇ ਸਾਡੀ ਅਜੇ ਤੱਕ ਬਾਂਹ ਫੜੀ।
ਕਿਵੇਂ ਫਿਰ ਸਰਕਲ ਕਿਵੇਂ ਚੱਲਦਾ ਹੈ? ਤੁਸੀਂ ਇਹ ਇਸ ਤਰ੍ਹਾਂ ਸਾਈਕਲ ਵਾਲੀ ਦੁਕਾਨ ਤੇ ਕੰਮ ਕਰਕੇ ਫਿਰ ਗਰਾਊਂਡ ਨੂੰ ਮੈਨੇਜ ਕਰਨਾ, ਜਾਂ ਜਦੋਂ ਸ਼ੁਰੂਆਤ ਕੀਤੀ ਸੀ ਉਦੋਂ ਕੀ ਸੁਪਨਾ ਕੀ ਸੀਗਾ?
ਸੁਪਨਾ ਭਾਈ, ਸੁਪਨੇ ਦਾ ਸਰ ਬਹੁਤ ਹੀ ਵੱਡੇ, ਕੋਈ ਸੁਪਨਾ ਗਰੀਬੀ ਕਰਕੇ ਮਾਰ ਜਾਂਦੇ ਸੁਪਨੇ। ਹੁਣ ਹਰਜੀਤ ਨੂੰ ਰੋਜ਼ ਸਵੇਰੇ ਪਹਿਲਾਂ 6 ਵਜੇ ਗਰਾਊਂਡ ਜਾਂਦਾ ਹੀ ਹੁੰਦਾ। ਹੁਣ ਆਈਟੀਆਈ ਕਲੀਅਰ ਕੀਤੀ ਹੈ ਜੀ ਲੁਧਿਆਣੇ ਤੋਂ, ਉਹ ਵੀ ਇਹਨਾਂ ਨੇ ਕਲੀਅਰ ਕਰ ਲਈ, 3 ਸਾਲ ਦਾ ਡਿਪਲੋਮਾ ਕਰ ਲਿਆ। ਤੇ ਹੁਣ ਇੱਥੋਂ ਛੁੱਟੀ ਮਿਲ ਜਾਂਦੀ ਹੈ 5 ਵਜੇ, 5 ਵਜੇ ਤੋਂ ਗਰਾਊਂਡ ਖੇਲ ਖੂਲ ਕੇ ਫਿਰ ਘਰੇ ਆ ਜਾਂਦੇ ਵਿਚਾਰੇ। ਫਿਰ ਸਵੇਰੇ ਆਈ ਰੂਟੀਨ ਆ। ਫਿਰ ਹੁਣ ਸਾਈਕਲ ਵਾਲਾ ਕੰਮ ਕਰਦੇ ਆ ਟਾਇਰਾਂ ਵਗੈਰਾ ਦਾ। ਜਿਹੜੇ ਇਹਨਾਂ ਦੇ ਉਸਤਾਦ ਜੀ ਆ, ਉਹ ਉਹਨਾਂ ਨੂੰ ਕੁਝ ਨਹੀਂ ਕਹਿੰਦੇ ਵੀ ਤੁਸੀਂ ਕਹਿੰਦੇ ਵੀ ਗਰਾਊਂਡ ਤੇ ਦਿਮਾਗ ਲਾਓ ਵਧੀਆ ਵੀ ਗਰਾਊਂਡ ਤੇ ਵਧੀਆ ਆਪਦਾ ਖੇਡੋ ਆਪਦੀ ਪਰਫਾਰਮ।
ਵਧੀਆ ਬੰਦੇ ਆ ਮਤਲਬ।
ਤੇ ਹਜੇ ਤੱਕ ਹਰਜੀਤ ਨੂੰ ਕੋਈ ਵਿਚਾਰੇ ਨੂੰ ਨਹੀਂ ਆ ਕਿਸੇ ਨੇ ਨਹੀਂ ਬਾਂਹ ਫੜੀ।
ਮੈਂ ਨਾ ਇੱਕ ਮੇਰੇ ਮਨ 'ਚ ਗੱਲ ਆ ਰਹੀ ਆ ਕਿ ਜਿੱਦਾਂ ਰੋਜ਼ਾਨਾ ਗਰਾਊਂਡ ਜਾਣਾ, ਹੁਣ ਜਿਹੜਾ ਬੰਦਾ ਰੋਜ਼ਾਨਾ ਗਰਾਊਂਡ ਜਾਂਦਾ ਉਹਦੀ ਤਾਂ ਡਾਈਟ ਹੀ ਬੜੀ ਮੈਨੇਜ ਕਰਨੀ ਔਖੀ ਹੁੰਦੀ ਆ, ਫਿਰ ਇਹ ਖਰਚੇ ਨੂੰ ਮੈਨੇਜ ਕਿਵੇਂ ਕਰਦਾ?
ਭਾਈ ਦੇਖੋ, ਲੈਂਟਰ ਪਾ ਕੇ ਵੀ ਕਈ ਵਾਰ ਛੱਤਾਂ ਡਿੱਗ ਪੈਂਦੀਆਂ ਨੇ ਤੇ ਬਾਲਿਆਂ ਤੇ ਵੀ ਟਿੱਕੀਆਂ ਹੀ ਰਹਿੰਦੀਆਂ ਜੀ। ਆਹ ਸਰੀਰ ਚੈੱਕ ਕਰ ਲਓ ਜੀ। ਕੋਈ ਨਸ਼ਾ ਨਹੀਂ, ਕੋਈ ਡਾਈਟ ਨਹੀਂ, ਸਿਰਫ ਰੋਟੀਆਂ ਹੀ ਆ ਜੀ।
ਅੱਛਾ।
ਕੋਈ ਡਾਈਟ ਵਗੈਰਾ ਤਾਂ ਲਈਏ ਜੀ, ਜੇ ਆਪਣੇ ਕੋਲੇ ਕੋਈ ਚਾਰ ਪੈਸੇ ਹੋਣ। ਅੱਜ ਕੱਲ ਤੁਹਾਨੂੰ ਪਤਾ ਹੀ ਆ, ਦੁੱਧ ਦਾ ਰੇਟ ਵੀ ਘੱਟੋ ਘੱਟ 65 ਰੁਪਏ ਹੋ ਗਿਆ ਤੇ ਘਰ ਦਾ ਗੁਜ਼ਾਰਾ ਕਿਵੇਂ ਕਰਾਂਗੇ?
ਹਰਜੀਤ ਦਾ ਦਿਲ ਨਹੀਂ ਕਰਦਾ ਯਾਰ, ਖਿਡਾਰੀ ਤਾਂ ਬਦਾਮ ਖਾਂਦੇ ਆ, ਕਾਜੂ ਖਾਂਦੇ ਆ, ਵੀ ਇਦਾਂ ਦੀਆਂ ਚੀਜ਼ਾਂ ਨਾਲ ਸਰੀਰ ਹੋਰ ਤਕੜਾ ਕੀਤਾ ਜਾਵੇ।
ਸਰ, ਇਹ ਬਸ ਡਾਈਟ ਦੇ ਉਹਨਾਂ ਦੀ ਦੁੱਧ ਕਿੰਨਾ ਮਹਿੰਗਾ ਜੀ, 60 ਰੁਪਏ ਕਿਲੋ ਹੈ।
ਕੱਲੀਆਂ ਸੁੱਕੀਆਂ ਰੋਟੀਆਂ?
ਹਾਂਜੀ।
ਸਿੰਪਲ ਰੋਟੀ ਤੇ?
ਸੁੱਕੀਆਂ ਰੋਟੀਆਂ, ਹਾਂਜੀ, ਸੁੱਕੀਆਂ, ਕੋਈ ਘਿਓ ਨਹੀਂ, ਬਸ ਸੁੱਕੀ ਰੋਟੀ।
ਠੀਕ ਹੈ।
ਹਾਂਜੀ ਸਰ।
ਬੜਾ ਇਹ ਤਾਂ ਔਖਾ ਹੁੰਦਾ ਫਿਰ ਇਦਾਂ ਯਾਰ, ਬਿਨਾਂ ਖੁਰਾਕ ਤੋਂ ਸਰੀਰ ਨੂੰ ਮੇਨਟੇਨ ਕਰਨਾ।
ਹਾਂਜੀ, ਨਹੀਂ ਸਰ, ਬਹੁਤ।
ਹਰਜੀਤ, ਕੀ ਲੱਗਦਾ ਕਿ ਜਿਵੇਂ ਤੁਹਾਡੀ ਕੱਲ ਅਖਬਾਰ ਤੇ ਵੀ ਖਬਰ ਆਈ, ਹੋਰ ਇੰਟਰਵਿਊ 'ਚ ਵੀ ਚੱਲਣਗੀਆਂ, ਕਿ ਸਰਕਾਰ ਕੋਈ ਮਦਦ ਤੋਂ ਹੀ ਤੁਸੀਂ ਲੱਗਦਾ ਉਮੀਦ ਲੱਗਦੀ ਆ?
ਸਰ, ਉਮੀਦ ਤਾਂ ਲੱਗਦੀ ਆ, ਬਸ ਜ਼ੋਰ ਲਾਉਣਾ ਚਾਹੀਦਾ ਬਸ।
ਕਦੇ ਮਨ ਨਿਰਾਸ਼ ਤਾਂ ਨਹੀਂ ਹੋਇਆ ਇਹਨਾਂ ਚੀਜ਼ਾਂ ਨੂੰ ਲੈ ਕੇ?
ਸਰ, ਮੈਨੂੰ ਬਹੁਤ, ਮੈਂ ਗੋਲਡ ਮੈਡਲ ਜਿੱਤ ਕੇ ਲੈ ਕੇ ਇੰਨੀ ਖੁਸ਼ੀ ਹੋਣੀ ਚਾਹੀਦੀ ਹੈ ਜੀ। ਦੇਸ਼ ਬਣ ਬੰਦਾ ਜਾਵੇ ਲੁਧਿਆਣੇ ਖੇਡ ਕੇ ਆਉਂਦਾ ਜੀ। ਕੋਈ ਗੋਲਡ, ਲੋਕਾਂ ਕੋਲੇ ਗੋਲਡ ਕਿੰਨੇ ਪਏ ਹੋਏ ਆ, ਕੋਈ ਸਰਕਾਰੀ ਨੌਕਰੀ ਨਹੀਂ ਦਿੱਤੀ ਸਾਰੇ ਲੋਕਾਂ ਨੂੰ।
ਜਿਵੇਂ ਕਦੇ ਮਨ 'ਚ ਨਹੀਂ ਆਇਆ ਮੰਮੀ ਹੋਰਾਂ ਦੇ ਜਾਂ ਫਾਦਰ ਹੋਰਾਂ ਦੇ ਵੀ ਯਾਰ ਕੀ ਕੁਝ ਕਰੀ ਜਾਂਦੇ ਆ, ਕਿਉਂਕਿ ਇਹ ਵੀ ਸੌਖਾ ਨਹੀਂ, ਖਰਚਾ ਤੇ ਇਹਦੇ ਤੇ ਵੀ ਆਉਂਦਾ।
ਮੰਮੀ ਹੋਰਾਂ ਨੂੰ, ਫਾਦਰ ਹੋਰਾਂ ਨੂੰ ਵੀ ਇਹੀ ਇੱਛਾ ਵੀ ਜਿਹੜੀ ਆਪਣੀ ਸਰਕਾਰ ਬਣੀ ਆਮ ਆਦਮੀ ਪਾਰਟੀ ਦੀ, ਵੀ ਉਹ ਸਾਡੀ ਵੱਧ ਤੋਂ ਵੱਧ ਸਪੋਰਟ ਕਰੇ ਸਰਕਾਰ। ਜਿਹੜੇ ਸਪੈਸ਼ਲ ਓਲੰਪਿਕਸ 'ਚ ਗੋਲਡ ਮੈਡਲ ਲੈ ਕੇ ਆਉਂਦੇ ਵਿਚਾਰੇ 4 ਸਾਲ ਬਾਅਦ ਮਿਹਨਤ ਕਰਦੇ ਆ, ਉਹਨਾਂ ਨੂੰ ਮਿਹਨਤ ਦਾ ਫਲ ਜ਼ਰੂਰ ਮਿਲੇ।
ਤੁਸੀਂ ਵੱਡੇ ਹੋ ਇਹ ਤੋਂ?
ਹਾਂਜੀ, ਮੈਂ ਵੱਡਾ।
ਕਿੱਡਾ ਕੁ ਸੀ ਜਦੋਂ ਹਰਜੀਤ ਫੁੱਟਬਾਲ ਗਰਾਊਂਡ 'ਚ ਜਾਣਾ ਸ਼ੁਰੂ ਕਰ ਗਿਆ?
ਇਹਨੇ 2012 ਚ ਗੇਮ ਸਟਾਰਟ ਕੀਤੀ ਸੀ। ਹੌਲੀ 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 2015 ਚ ਜਿਵੇਂ ਸਟੇਟ ਵਗੈਰਾ ਖੇਡਦੇ ਰਹੇ ਤੇ 2017 ਚ ਇਹਨਾਂ ਨੂੰ ਪਟਿਆਲੇ ਵਿਖੇ ਇੱਕ ਕੈਂਪ ਲੱਗਿਆ ਸੀ, ਜੋ ਕਿ ਕੈਂਪ ਦੀ ਓਲੰਪਿਕਸ ਇੰਟਰਨੈਸ਼ਨਲ ਦਾ ਕੈਂਪ ਸੀ ਉਹ। ਫਿਰ ਤਾਮਿਲਨਾਡੂ ਚ ਇਹਨਾਂ ਦਾ ਇੱਕ ਕੈਂਪ ਲੱਗਿਆ, ਉੱਥੋਂ ਵੀ ਪੋਜੀਸ਼ਨ ਆ ਗਈ ਇਹਨਾਂ ਦੀ। ਕੁਛ ਨੇ ਕੋਈ ਮੈਂ ਇਹਨਾਂ ਨੂੰ ਗਰਾਊਂਡ 'ਚ ਖਲਵਾਉਂਦਾ ਹੁੰਦਾ ਸੀ ਵੀ ਹਾਂ ਵੀ ਇਦਾਂ ਨਹੀਂ, ਐ ਕਰਿਆ ਕਰੋ, ਵੀ ਇਦਾਂ ਨਹੀਂ, ਚਲੋ ਵੀ ਬ੍ਰਦਰ ਆ ਮੇਰਾ। ਬਾਕੀ ਕੋਈ ਕੋਚ ਵਗੈਰਾ ਸੀ, ਉਹਨਾਂ ਨੇ ਵੀ ਵਿਚਾਰਿਆਂ ਨੇ ਕੋਈ ਟ੍ਰੇਨਿੰਗ ਦਿੱਤੀ ਸੀ, ਬਟ ਹੁਣ ਕੋਈ ਵੀ ਨਹੀਂ ਆ, ਹੁਣ ਵਿਚਾਰਾ ਗਰਾਊਂਡ ਜਾਂਦੇ ਆ। ਫਿਰ ਇੱਕ ਇੰਟਰਨੈਸ਼ਨਲ ਲਈ, ਇੰਟਰਨੈਸ਼ਨਲ ਇਹਨਾਂ ਦੀ ਚੇਨਈ ਵਿਖੇ ਹੋਇਆ ਸੀ, ਉੱਥੋਂ ਵੀ ਇਹਨਾਂ ਦਾ ਗੋਲਡ ਮੈਡਲ ਆਇਆ ਸੀ ਬ੍ਰਦਰ।
ਅੱਛਾ।
ਇਹਨਾਂ ਦੀ ਤੁਸੀਂ ਖੇਡ ਵੇਖੋਗੇ ਨਾ, ਤੁਸੀਂ ਕਹੋਗੇ ਵੀ ਵਾਕਈ ਕੋਚ ਹੀ ਇੱਕ ਹਿਸਾਬ ਦੇ ਆ।
ਪਰਫਾਰਮੈਂਸ ਇਹਨਾਂ ਦੀ ਐਡੀ ਬੈਸਟ ਆ ਨਾ।
ਕਈ ਵਾਰ ਨਾ ਜਦੋਂ ਐਦਾਂ ਖਿਡਾਰੀ ਜਦੋਂ ਇੰਨਾ ਵਧੀਆ ਖੇਡਣ ਲੱਗਦਾ ਤਾਂ ਉਹ ਆਪਦਾ ਇੱਕ ਤੋਰੀ ਫੁਲਕਾ ਚਲਾਉਣ ਵਾਸਤੇ ਕੋਚਿੰਗ ਦੇਣੀ ਸ਼ੁਰੂ ਕਰ ਦਿੰਦਾ। ਕਦੇ ਹਰਜੀਤ ਐ ਨਹੀਂ ਸੋਚਿਆ ਵੀ ਚੱਲ ਆਪਾਂ ਨਵੇਂ ਪਲੇਅਰ ਹੀ ਤਿਆਰ ਕਰ ਲਈਏ?
ਸਰ, ਨਵੇਂ ਪਲੇਅਰ ਮੈਂ ਸਿਖਾਉਣਾ ਨਾ ਬੱਚਿਆਂ ਨੂੰ ਤੇ ਕਹਿੰਦੇ ਮੈਂ ਕਿਹਾ ਸ਼ੂਟ ਲਾਉਣੀ ਸਿੱਖ, ਚਿੱਪ ਲੈਣੀ ਸਿੱਖ, ਹੈੱਡ ਲਾਉਣੇ ਸਿੱਖ। ਬੱਚੇ ਆਉਂਦੇ ਹੁੰਦੇ, ਦੋ ਤਿੰਨ ਜਣੇ ਆਉਂਦੇ ਸੀ। ਉਹ ਕਹਿੰਦੇ ਵਿਚਾਰੇ, ਕਹਿੰਦੇ ਬੂਟ ਲਿਆ ਦਿਓ। ਮੈਂ ਕਿਹਾ ਮੇਰੇ ਕੋਲ, ਮੈਂ ਤਾਂ ਗਰੀਬ ਹੈਗਾ ਜੀ, ਮੈਂ ਵੀ ਖੇਡਣ ਆਉਂਦਾ। ਸਾਰੇ ਜਣੇ ਆਉਂਦੇ ਆ ਜੀ।
ਕੋਚ ਤੋਂ ਫਿਰ ਉਹਨਾਂ ਨੂੰ ਐ ਹੁੰਦੇ ਸਾਨੂੰ ਕੋਚ ਲੈ ਕੇ ਦੇਊਗਾ ਨਾ।
ਕੋਚ ਦਾ ਇਹੀ ਹੁੰਦਾ ਵੀ ਅਗਲਾ ਕੋਚ ਸਾਹਿਬ ਜਿਵੇਂ ਬੂਟ ਵਗੈਰਾ ਦਿੰਦੇ ਆ, ਕੁਝ ਕਿੱਟਾਂ ਦਿੰਦੇ ਆ, ਕੋਈ ਗਵਰਨਮੈਂਟ ਸਰਕਾਰ ਵੱਲੋਂ ਕੋਈ ਸਹੂਲਤ ਵਗੈਰਾ ਆਉਂਦੀ ਆ। ਹੁਣ ਸਾਨੂੰ ਤਾਂ ਆਪ ਨਹੀਂ ਕੁਝ ਪਿੱਛੇ ਹੈਗਾ ਜੀ,
ਜਿਹਦੇ ਕਾਰਨ ਅਸੀਂ ਨਵੇਂ ਪਲੇਅਰ ਵੀ ਨਹੀਂ ਪੈਦਾ ਕਰ ਸਕਦੇ।
ਫਿਰ ਅਗਲੇ ਨਵੇਂ ਪਲੇਅਰ ਵੀ ਇਦਾਂ ਦਿਲ ਛੱਡ ਜਾਂਦੇ ਵੀ ਕੋਚ ਵਗੈਰਾ ਤਾਂ ਹੈ ਨਹੀਂ ਕੋਈ। ਫੁੱਟਬਾਲ ਦਾ ਕੋਚ ਵਗੈਰਾ ਮਤਲਬ ਕਿ ਸਪੈਸ਼ਲ ਹੋਵੇ, ਬੱਚੇ ਸਪੈਸ਼ਲ ਇਹਨਾਂ ਨੂੰ ਹੈਂਡੀਕੈਪ ਕਰੇ, ਜਿਵੇਂ ਕਿਸੇ ਦੀ ਦਿਮਾਗ ਤੋਂ ਹੁੰਦਾ, ਕਿਸੇ ਦਾ ਕਿਸੇ ਦਾ ਕੀ ਹੁੰਦਾ ਜੀ, ਇਹ ਇਹਨਾਂ ਨੂੰ ਇਹੀ ਐਡਜਸਟਮੈਂਟ ਕਰ ਸਕਦੇ ਆ। ਹੁਣ ਵੇਖੋ, ਇਹਨਾਂ ਨੇ IT ਵੀ ਕੀਤੀ ਹੋਈ ਹੈ ਬਿਜਲੀ ਮਹਿਕਮੇ ਦੀ। 3 ਸਾਲ ਇਹਨਾਂ ਨੇ ਉਧਰ ਵੀ ਲਾਏ ਆ। ਮੇਰੀ ਮੰਮੀ ਹੋਰਾਂ ਨੂੰ ਪੁੱਛੋ ਵੀ ਕਿੱਦਾਂ ਭੇਜਦੇ ਸੀ। ਇਹਨਾਂ ਨੂੰ ਆਪ ਨੂੰ ਪਤਾ ਵੀ 5 ਵਜੇ ਜਾਂਦੇ ਸੀ ਲੁਧਿਆਣੇ, ਫਿਰ 7 ਵਜੇ ਵਾਪਸ ਆਉਂਦੇ, ਤਾਂ ਵੀ ਇਹਨਾਂ ਨੇ ਗਰਾਊਂਡ ਘੰਟਾ 'ਚ ਜਾਣਾ ਹੀ ਜਾਣਾ। ਤੁਸੀਂ ਮੰਨੋਗੇ ਨਹੀਂ, ਘਰੇ ਸਾਡੇ ਦੇਖੋ ਮੈਡਲ ਵਗੈਰਾ ਕਿੰਨੇ ਪਏ ਹੋਏ ਆ। ਕੋਈ ਮੈਡਲ ਐ ਨਹੀਂ ਆਉਂਦੇ ਜੀ, ਮਿਹਨਤ ਕਰਕੇ ਹੀ ਆਉਂਦੇ ਆ। ਇਸ ਬੱਚੇ ਦੀ ਪਰਫਾਰਮੈਂਸ ਬਹੁਤ ਹੀ ਵਧੀਆ ਫੁੱਟਬਾਲ 'ਚ, ਮੈਂ ਕਹਿੰਦਾ ਵਧੀਆ। ਮੈਂ ਕਹਿੰਦਾ ਹਰਜੀਤ ਤੋਂ ਹਜੇ ਬਹੁਤ ਜਾਣੇ ਸਿੱਖਦੇ ਆ, ਫੋਟੋਆਂ ਕਰਾਉਂਦੇ ਆ, ਪਰ ਅੱਜ ਤੱਕ ਸਰਕਾਰ ਨੇ ਸਾਡੀ ਬਾਂਹ ਨਹੀਂ ਫੜੀ। ਤੇ ਸਾਡੇ ਜਿੰਨਾ ਕੋਲ ਵੀ ਜਾਈਦਾ, 15 ਕੁ ਦਿਨ ਬਾਂਹ ਫੜਦੇ ਆ, ਉਸ ਤੋਂ ਬਾਅਦ ਚੁੱਪ ਹੋ ਜਾਂਦੇ।
ਓਕੇ।
ਸਾਡੀ ਸਰਕਾਰ ਅੱਗੇ ਇਹੀ ਬੇਨਤੀ ਕੀਤੀ ਜਾਂਦੀ ਆ ਵੀ ਜੋ ਵੀ ਇਹਨਾਂ ਦੀ ਪਾਲਿਸੀ ਵਗੈਰਾ ਬਣੀ ਆ, ਉਹ ਇਹਨਾਂ ਨੂੰ ਦਿੱਤੀ ਜਾਵੇ ਤੇ ਇਹਨਾਂ ਨੂੰ ਕੋਈ ਜੌਬ ਵਗੈਰਾ ਵੀ ਮਿਲੇ।
ਹਰਜੀਤ, ਵੈਸੇ ਸੁਪਨਾ ਕੀ ਹੈ, ਕੀ ਬਣਨ ਦਾ ਸੁਪਨਾ ਸੀ? ਫੁੱਟਬਾਲ ਤੋਂ ਇਲਾਵਾ ਹੋਰ ਕੀ ਸੁਪਨਾ ਸੀ? ਕਿੱਦਾਂ ਦਾ ਅਫਸਰ, ਕਿੱਦਾਂ ਦੇ ਮਹਿਕਮੇ 'ਚ ਜੌਬ ਦਾ ਸੋਚਿਆ ਸੀ?
ਸਰ, ਮੈਨੂੰ ਨਾ ਸਰਕਾਰੀ ਨੌਕਰੀ ਦਿੱਤੀ ਜਾਵੇ ਬਸ।
ਕੀ ਕੀ ਉਹ ਸੁਪਨਾ ਕੀ ਸੀ ਵੀ ਕੀ ਬਣਨਾ ਚਾਹੁੰਦੇ ਸੀ?
ਸੁਪਨਾ ਬਸ ਸੁਪਨਾ
ਕੁਝ ਵੀ, ਕੁਝ ਵੀ ਲੱਗ ਜੇ।
ਕੁਝ ਵੀ ਲੱਗ ਜੇ, ਕੁਝ ਵੀ ਜੀ।
ਕਦੇ ਮਾਤਾ ਹੋਰਾਂ ਨੇ ਨਹੀਂ ਕਿਹਾ, ਜਿਵੇਂ ਮਾਂ ਦਾ ਸੁਪਨਾ ਹੁੰਦਾ ਮੇਰਾ ਪੁੱਤ ਅਫਸਰ ਲੱਗ ਜੇ, ਮੇਰਾ ਪੁੱਤ ਫੌਜੀ ਬਣ ਜੇ, ਉਹ ਕੀ ਸੋਚਦੇ ਆ?
ਅਫਸਰ ਸਰ ਬਹੁਤ, ਮੈਨੂੰ ਤਾਂ ਦਿਲ ਕਰਦਾ ਬਸ ਮੈਨੂੰ ਜਿੱਥੇ ਮਰਜ਼ੀ ਨੌਕਰੀ ਮਿਲ ਜੇ, ਮੈਂ ਕਰ ਲੂੰਗਾ।
ਪਰਿਵਾਰ ਨੂੰ ਸੰਭਲਣ ਵਾਲਾ ਹੋ ਜਾਵੇ।
ਹਾਂਜੀ, ਸਾਂਭਣ ਵਾਲਾ ਹੋ ਗਿਆ ਮੈਂ।
ਮੈਂ ਵੇਖਦਾ ਬਾਈ ਭੋਲਾ ਜਿਹਾ ਹੀ ਬੜਾ ਬਾਈ, ਕਿ ਕੋਈ ਵਲ ਫੇਰ ਨਹੀਂ ਕੋਈ ਇਦਾਂ ਦੀ ਕਿਸੇ ਨਾਲ ਨਾ।
ਮਨ ਪੂਰਾ ਸਾਫ਼ ਆ ਹਰਜੀਤ ਦੇ। ਜਿਹੜੇ ਖੇਡ ਦੇ ਖਿਡਾਰੀ ਹੁੰਦੇ ਆ ਨਾ ਸੱਚੇ ਦਿਲੋਂ ਭਾਈ, ਜਿਹੜੇ ਨਸ਼ਾ ਕਰਦੇ ਆ ਨਾ, ਉਹਦਾ ਖਿਡਾਰੀ ਦੀ ਪਤਾ ਹੀ ਲੱਗ ਜਾਂਦਾ। ਪਰ ਹਰਜੀਤ ਦਾ ਪੂਰਾ ਮਨ ਸਾਫ਼ ਆ ਗੇਮ ਦੇ ਪੂਰਾ। ਘਰੇ ਜੇ ਕੱਪੜੇ ਵੀ ਧੋਣ ਵਾਲੇ ਪਏ ਨੇ, ਇਹਨੇ ਉਹ ਵੀ ਧੋ ਦੇਣੇ ਆ।
ਅੱਛਾ।
ਜੇ ਭਾਂਡੇ ਮਾਂਜਣ ਵਾਲੇ ਵੀ ਆ, ਉਹ ਵੀ ਇਹਨੇ ਮਾਂਜ ਦੇਣੇ ਆ ਜੀ। ਮੰਮੀ ਮੇਰੇ ਮਜ਼ਦੂਰ ਆ, ਕੋਈ ਹੁਣ ਘਰੇ ਮੰਮੀ ਹੈ ਨਹੀਂ। ਹੁਣ ਹਰਜੀਤ 2 ਵਜੇ ਰੋਟੀ ਖਾਣ ਜਾਊਗਾ, ਕੋਈ ਭਾਂਡਾ ਪਿਆ ਹੋਊਗਾ, ਇਹਨੇ ਮਾਂਜ ਦੇਣਾ।
ਅੱਛਾ।
ਇਹ ਘਰ ਦੀ ਸਾਡੀ ਹੁਣ ਤੰਗੀ ਆ, ਮਜਬੂਰੀ ਆ। ਸਰਕਾਰ ਨੂੰ ਸਾਡੀ ਹੁਣ ਬਾਂਹ ਫੜਨੀ ਚਾਹੀਦੀ। ਹਰਜੀਤ ਸਿੰਘ ਦੇਖੋ, 12 12 ਸਾਲ ਹੋ ਗਏ ਇਹਨੂੰ ਗੇਮ ਖੇਡਦੇ ਨੂੰ, ਹਜੇ ਵੀ ਨਹੀਂ ਗੇਮ ਛੱਡੀ। ਮਿਲੇ ਜਾਂ ਨਾ ਮਿਲੇ ਕੁਛ, ਫਲ ਇੱਕ ਦਿਨ ਜ਼ਰੂਰ ਮਿਲਦਾ ਹੁੰਦਾ, ਪਰ ਇਹਨੇ ਹਜੇ ਤੱਕ ਵੀ ਨਹੀਂ ਗੇਮ ਛੱਡੀ।
ਬਿਲਕੁਲ, ਉਹ ਸਿਆਣੇ ਕਹਿੰਦੇ ਆ ਕਿ 12 ਸਾਲ ਬਾਅਦ ਤਾਂ ਰੂੜੀ ਦੀ ਵੀ ਸੁਣੀ ਜਾਂਦੀ ਹੈ, ਤੇ ਮੈਨੂੰ ਲੱਗਦਾ ਕਿ ਹੁਣ ਹਰਜੀਤ ਦੀ ਵੀ ਸੁਣਨੀ ਚਾਹੀਦੀ ਹੈ, ਕਿਉਂਕਿ ਹਰਜੀਤ ਦੀ ਮਿਹਨਤ ਬੋਲਦੀ ਆ। ਜਿਹੜੇ ਤੁਸੀਂ ਜਿਵੇਂ ਤੁਸੀਂ ਕਿਹਾ ਕਿ ਮੈਡਲ ਐਵੇਂ ਨਹੀਂ ਆ ਜਾਂਦੇ, ਇਹਨਾਂ ਵਾਸਤੇ ਜਾਨ ਲਾਉਣੀ ਪੈਂਦੀ ਹੈ, ਤੇ ਹਰਜੀਤ ਨੇ ਉਹ ਜਾਨ ਪੂਰੀ ਲਾ ਕੇ ਸਾਬਤ ਕੀਤਾ, ਕਿਉਂਕਿ ਗੋਲਡ ਮੈਡਲ ਤੁਸੀਂ ਲੈ ਕੇ ਆਏ ਹੋ। ਜਦੋਂ ਗੋਲਡ ਮੈਡਲ ਲੈ ਕੇ ਆਏ ਹੋ ਤੁਸੀਂ, ਉਦੋਂ ਮਨ 'ਚ ਕਿੱਦਾਂ ਦੇ ਖਿਆਲ ਆ ਰਹੇ ਸੀ, ਕੀ ਫੀਲ ਹੋ ਰਿਹਾ ਸੀ?
ਸਰ, ਜਦੋਂ ਮੈਂ ਗੋਲਡ ਮੈਡਲ ਲੈ ਕੇ ਆਇਆ ਸੀ ਨਾ, ਤੇ ਮੇਰੇ ਪਾਪਾ ਕਹਿੰਦੇ ਨਾ, ਮੈਂ ਕਿਹਾ ਮੈਂ ਜਿੱਤ ਗਿਆ। ਮੰਮਾ ਡੈਡੀ ਗਏ ਹੋਏ ਸੀ ਕਿਤੇ ਖਾਟੂ ਸ਼ਾਹ ਦੇ ਮੰਦਿਰ ਤੇ ਅਰਦਾਸ ਕਰਾਈ ਸੀ। ਜਦੋਂ ਮੈਂ ਉਹਨਾਂ ਨੂੰ ਫੋਨ ਲਾਇਆ ਸੀ ਨਾ, ਮੈਂ ਕਿਹਾ ਮੈਂ ਜਿੱਤ ਗਿਆ। ਮੈਂ ਵੀਡੀਓ ਕਾਲ ਵੀ ਕੀਤੀ ਸੀ ਜਹਾਜ਼ ਤੇ ਬਹਿ ਕੇ। ਬ੍ਰਦਰ ਨੇ ਵੀਡੀਓ ਪਾਈ ਸੀ, ਵੀਡੀਓ ਫੇਸਬੁੱਕ ਤੇ। ਉਹ ਕਹਿੰਦੇ ਜਹਾਜ਼ ਤੇ ਚੜ੍ਹ ਵੀ ਗਿਆ? ਮੈਂ ਕਿਹਾ ਹਾਂਜੀ, ਚੜ੍ਹ ਗਿਆ ਜੀ।
ਇਹ ਸਾਡਾ ਹਰਜੀਤ ਸਿੰਘ, ਸਾਡੀ ਮੈਂ ਕਹਿੰਦਾ ਕੋਈ ਫੈਮਿਲੀ ਚੋਂ, ਕੋਈ ਤੀਜੀ ਪੀੜ੍ਹੀ ਚੋਂ ਵੀ ਕੋਈ ਜਹਾਜ਼ ਤੇ ਨਹੀਂ ਬੈਠਾ ਜੀ। ਹਰਜੀ ਸਾਨੂੰ ਇੰਨੀ ਖੁਸ਼ੀ ਹੋ ਗਈ ਜਦੋਂ ਜਹਾਜ਼ ਤੇ ਸਾਡਾ ਹਰਜੀਤ ਸਿੰਘ ਬੈਠਾ ਨਾ, ਸਪੈਸ਼ਲ ਓਲੰਪਿਕਸ 'ਚ ਜਦੋਂ ਚੁਣਿਆ ਗਿਆ, ਨਾਮ ਆਇਆ, ਸਾਨੂੰ ਇੰਨੀ ਕੁ ਖੁਸ਼ੀ ਹੋਈ ਵੀ ਚਲੋ ਜਹਾਜ਼ ਤੇ ਤਾਂ ਬੈਠਾ ਵਿਚਾਰਾ, ਹੋਰ ਕੋਈ ਗੱਲ
ਐ ਲੱਗਿਆ ਹੋਣਾ ਵੀ ਹਰਜੀਤ ਨਹੀਂ ਯਾਰ, ਅਸੀਂ ਬੈਠ ਗਏ।
ਇੱਕ ਵਾਰੀ ਤਾਂ ਜਦੋਂ ਉਹਨੇ ਵੀਡੀਓ ਕਾਲ ਲਾਈ ਹੋਈ ਤਾਂ ਵੀ ਵਾਕਈ ਵੀ ਠੀਕ ਹੈ, ਸੱਚ ਆ ਗਿਆ, ਵਿਸ਼ਵਾਸ ਜਿਹਾ ਹੋ ਗਿਆ ਜੀ।
ਸੱਚ ਆ ਗਿਆ ਸੀ।
ਪਰ ਹੁਣ ਸਰਕਾਰ ਨੂੰ ਵੀ ਇਹਨੂੰ ਜਹਾਜ਼ ਤੇ ਬਿਠਾਉਣਾ ਚਾਹੀਦਾ ਮੇਰੇ ਹਿਸਾਬ ਨਾਲ। ਤੇ ਜਹਾਜ਼, ਮੈਂ ਕਹਿੰਦਾ ਜਹਾਜ਼ ਬੜੀ ਦੂਰ ਲੈ ਕੇ ਜਾਂਦਾ ਨਾ, ਹੁਣ ਸਰਕਾਰ ਵੀ ਇਹਨੂੰ ਮੈਂ ਕਹਿੰਦਾ ਉਸੇ ਜਹਾਜ਼ ਤੇ ਬਿਠਾਵੇ ਵੀ ਵਾਕਈ ਵੀ ਹਰਜੀਤ ਦਾ ਨਾਮ ਰੋਸ਼ਨ ਹੋ ਜਾਵੇ ਪੂਰਾ, ਵੀ ਜਿਹੜੇ ਖੇਡਦੇ ਜਿਹੜੇ ਜਵਾਕ ਆ ਨਾ, ਉਹ ਵੀ ਇਹਨੂੰ ਖੇਡ ਕੇ ਆਪਦੀਆਂ ਗਾਂਹ ਦੀਆਂ ਵੀ ਵਾਕਈ ਵੀ ਜੇ ਕੋਈ ਹਾਂਜੀ, ਵੀ ਵਾਕਈ ਸਰਕਾਰ ਨੇ ਖੇਡਾਂ ਲਈ ਬਹੁਤ ਸੁਣਦੇ।
ਇੱਕ ਰੋਲ ਮਾਡਲ ਬਣ ਜਾਂਦਾ ਬੰਦਾ ਖਿਡਾਰੀ।
ਜਿਹੜੇ ਸਰਕਾਰ ਇਹਨਾਂ, ਹੁਣ ਮੇਰੀ ਗੱਲ ਸੁਣ, ਮੈਂ ਹਾਕੀ ਦਾ ਪਲੇਅਰ ਹਾਂ। ਮੈਂ 2018 ਚ ਗੇਮ ਛੱਡੀ। ਹਾਂਜੀ।
ਕਿਉਂ ਛੱਡਤੀ?
ਬਸ ਸਪੋਰਟ ਹੈ ਨਹੀਂ, ਸਰਕਾਰ ਨੇ ਕੁਝ ਵੀ ਨਹੀਂ ਦਿੰਦੇ, ਮੈਂ ਦਿਲ ਛੱਡ ਗਿਆ ਜੀ। ਉਸ ਤੋਂ ਬਾਅਦ ਮੈਂ ਹੌਲੀ ਹੌਲੀ ਆਪਦਾ ਪੜ੍ਹਾਈ ਪਲੱਸ 2 ਕਲੀਅਰ ਕਰਕੇ ਤੇ ਉਸ ਤੋਂ ਬਾਅਦ ਮੈਂ, ਪਾਪਾ ਕਹਿੰਦੇ ਤੁਸੀਂ ਕੰਮ ਸਿੱਖ ਲਓ, ਮੈਂ ਕੰਮ ਸਿੱਖ ਲਿਆ। ਫਿਰ ਮੈਂ ਆਪਦਾ ਸੁਪਨਾ ਨਹੀਂ ਤੋੜਿਆ। ਹਜੇ ਵੀ ਮੇਰੇ ਗਰਾਊਂਡ 'ਚ, ਹਜੇ ਵੀ ਮੇਰੀਆਂ ਪੇਟੀਆਂ 'ਚ ਹਾਕੀਆਂ ਪਈਆਂ ਵੀ ਆਪਦੇ ਮੈਂ ਮੁੰਡੇ ਨੂੰ ਖਿਡਾਊਂਗਾ। ਹਰਜੀਤ ਨੂੰ ਵੀ ਇਹੀ ਸਮਝਾਉਣਾ ਵੀ ਆਪਦੇ ਜੋ ਵੀ ਆ, ਆਪਦੀ ਗਾਂਹ ਵਾਲੀ ਪੀੜ੍ਹੀ ਨੂੰ ਫੁੱਟਬਾਲ ਹੀ ਖਿਡਾਈ।
ਨਹੀਂ, ਹਰਜੀਤ ਤਾਂ ਵੈਸੇ ਵੀ ਹੁਣ ਜਦੋਂ ਜੌਬ ਮਿਲ ਗਈ, ਹਰਜੀਤ ਤਾਂ ਫਿਰ ਟ੍ਰੇਨਰ ਵੀ ਬਣ ਜਾਊਗਾ, ਫਿਰ ਤਾਂ ਕੁਝ ਲੈ ਕੇ ਵੀ ਦੇ ਦਿਆ ਕਰੋਗੇ ਨਾ, ਜਿਵੇਂ ਜੇ ਜਵਾਕ ਕਹਿਣਗੇ ਸਰ ਜੀ ਸਾਨੂੰ ਬੂਟ ਚਾਹੀਦੇ ਆ।
ਹਾਂਜੀ ਹਾਂਜੀ ਸਰ, ਮੈਂ ਲੈ ਕੇ ਦਊਂਗਾ ਜੀ। ਮੈਂ ਬੱਚਿਆਂ ਨੂੰ ਵੀ ਖਿਡਾਊਂਗਾ। ਜਦੋਂ ਮੇਰਾ ਵਿਆਹ ਹੋ ਗਿਆ, ਉਦੋਂ ਗੇਮ ਨਹੀਂ ਮੈਂ ਛੱਡਣੀ ਲੱਗ। ਅਰੇ ਬੱਚਿਆਂ ਨੇ ਮੈਂ ਜਰਸੀ ਪਵਾਉਂਗਾ ਜਿਹੜੀ ਇੰਡੀਆ ਦੀ ਪਾਈ ਹੋਈ ਹੈ ਮੇਰੇ।
ਹਾਂ, ਜਿਵੇਂ ਜਿਵੇਂ ਨਾ ਉਹ ਹਰਜੀਤਾ ਫਿਲਮ ਦੇ ਵਿੱਚ ਦਿਖਾਇਆ ਸੀ ਕਿ ਉਹਦਾ ਪਿਓ ਟਰੱਕ ਡਰਾਈਵਰ ਉਹਦੀ ਸ਼ਰਟ ਪਾ ਕੇ ਜਾਂਦਾ ਹੁੰਦਾ, ਤੁਸੀਂ ਵੀ ਇਦਾਂ ਸੋਚ ਰਹੇ ਹੋ?
ਹਾਂਜੀ ਹਾਂਜੀ ਸਰ, ਮੈਂ ਵੀ ਸੋਚਦਾ ਪਿਆ ਜੀ। ਜਿਵੇਂ ਮੇਰੇ ਡੈਡੀ ਆ ਮੋਟਰਸਾਈਕਲ ਜਾਂਦੇ, ਇੰਡੀਆ ਦੀ ਕਿੱਟ ਪਵਾ ਕੇ ਜਾਊਂਗਾ ਜੀ। ਜਿਵੇਂ ਲੋਕੀ ਵੇਖਣ ਲੱਗ ਪੈਣਗੇ, ਹਰਜੀਤ ਸਿੰਘ ਗੋਲਡ ਮੈਡਲ ਜਿੱਤ ਕੇ ਲੈ ਕੇ ਆਏ ਜੀ।
ਕਦੇ ਕਦੇ ਨਿਰਾਸ਼ ਹੋਇਆ ਕਦੇ ਗੇਮ ਤੋਂ ਇਹ?
ਇਹ ਨਿਰਾਸ਼ ਤਾਂ ਹੁਣ ਜਿਵੇਂ ਕੋਈ ਸਪੋਰਟ ਨਾ ਹੋਵੇ, ਜਿਵੇਂ ਗਰੀਬੀ ਦੇ ਹਾਲਤ ਮਾੜੇ ਹੋਣ, ਫਿਰ ਹਰਜੀਤ ਨਿਰਾਸ਼ ਹੁੰਦਾ। ਅੱਜ ਤੱਕ ਇਹ ਸਾਈਕਲ ਤੇ ਜਾਂਦਾ ਰਿਹਾ ਗੇਮ ਖੇਡਣ ਵੀ।
ਅੱਛਾ।
ਬੱਸ ਸਟੈਂਡ ਵੀ ਜਾਣਾ, ਸਾਈਕਲ ਤੇ ਜਾਣਾ। ਜੇ ਮੰਮੀ ਨੂੰ ਬਾਜ਼ਾਰ ਲੈ ਕੇ ਜਾਣਾ ਤਾਂ ਵੀ ਸਾਈਕਲ ਤੇ ਜਾਣਾ।
ਪਰਿਵਾਰ ਚ ਕੌਣ ਕੌਣ ਆ?
ਪਰਿਵਾਰ 'ਚ ਆ ਮੈਂ ਆ, ਬ੍ਰਦਰ ਆ ਤੇ ਪਾਪਾ ਜੀ ਆ, ਮੰਮੀ ਜੀ ਆ ਤੇ ਛੋਟੀ ਸਿਸਟਰ ਹੈ।
ਓਕੇ।
ਹਾਂਜੀ।
ਵੱਡੇ ਤੁਸੀਂ ਹੋ?
ਵੱਡੇ ਮੈਂ ਹੀ ਆ। ਇਹਨਾਂ ਦੀ ਦੇਖਭਾਲ ਜੋ ਮੈਂ ਹੀ ਕਰਦਾ, ਜੋ ਵੀ ਇਹਨਾਂ ਦੇ ਡਾਕੂਮੈਂਟ ਪੂਰੇ ਆ ਉਹ ਮੈਨੂੰ ਹੀ।
ਠੀਕ ਹੈ।
ਜੋ ਵੀ ਗੇਮ ਕਰਾਉਣੀ ਆ ਕਿਸੇ ਨਾਲ, ਮਤਲਬ ਕਿ ਕੋਈ ਇਹਨਾਂ ਦੀ ਸਪੋਰਟ ਮੈਂ ਹੀ ਆ। ਕਿਉਂਕਿ ਪਾਪਾ ਨੇ ਮੈਨੂੰ ਹੀ ਦਿੱਤਾ ਹੋਇਆ ਵੀ ਹਾਂ ਵੀ ਤੂੰ ਹੀ ਸਾਂਭਣਾ, ਕਿਉਂਕਿ ਮੇਰੇ ਤੋਂ ਮੈਂ ਹੀ ਇਹਨਾਂ ਨੂੰ ਡੀਲ ਕਰਦਾ, ਮੈਂ ਹੀ ਕੁਛ।
ਵੈਸੇ ਵੀ ਇਹ ਭੋਲਾ ਗਿਆ, ਕਿਸੇ ਦੇ ਉਹ ਨਹੀਂ ਕਰਨ ਵਾਲਾ ਨਾ।
ਜਿਵੇਂ ਦੇਖੋ, ਕਹਿੰਦੇ ਭੋਲਾ ਪੰਛੀ ਆ।
ਹਾਂ।
ਤੇ ਪਰ ਉਹਦਾ ਮਨ ਸਾਫ਼ ਹੁੰਦਾ ਜੀ। ਜਿਹੜੇ ਚਲਾਕ ਪੰਛੀ ਹੁੰਦੇ ਆ ਨਾ, ਉਹ ਫਿਰ ਨਸ਼ਾ ਕਰਕੇ ਤਾਂ ਕਿਤੇ ਵੀ ਰਹਿ ਜਾਂਦੇ।
ਜੇ ਹਰਜੀਤ ਤੂੰ ਦੂਜਿਆਂ ਵਾਂਗੂ ਚਲਾਕ ਹੁੰਦਾ, ਸ਼ਾਇਦ ਇਹਨੇ ਕੋਈ ਗਰਾਊਂਡ ਤੇ ਨਵੇਂ ਪਲੇਅਰ ਤਿਆਰ ਕਰਨ ਦੀ ਕੋਈ ਕਮਾਈ ਸ਼ੁਰੂ ਕਰ ਲੈਂਦਾ ਨਾ।
ਹਾਂਜੀ ਹਾਂਜੀ, ਇਹ ਤਾਂ ਗੱਲ ਸਹੀ ਹੈ।
ਅਕੈਡਮੀਆਂ ਬਣਾ ਲੈਂਦੇ ਨੇ ਲੋਕ।
ਹੁਣ ਦੇਖੋ, ਜੇ ਇਹੀ ਚਲਾਕ ਹੁੰਦਾ, ਚਲੋ ਚਲਾਕ ਤਾਂ ਮੈਂ ਕਹਿੰਦਾ ਸਾਰੇ ਹੀ ਹੁੰਦੇ ਆ, ਬਟ ਕਿਸੇ ਦਾ ਦਿਲ ਸਾਫ਼ ਹੁੰਦਾ। ਤੇ ਬਾਕੀ ਹਰਜੀਤ ਨੂੰ ਪ੍ਰਮਾਤਮਾ ਵੱਲੋਂ ਹੀ ਥੋੜਾ ਜਿਹਾ ਦਿਮਾਗ ਤੋਂ ਆ, ਤੇ ਬਾਕੀ ਪ੍ਰੈਕਟਿਸ ਹਜੇ ਵੀ ਕਰਾਉਂਦੇ ਰਹਿੰਦੇ ਆ। ਬਾਕੀ ਮੈਂ ਕਹਿੰਦਾ ਜਿਹੜੇ ਖਿਡਾਰੀ ਆ ਨਾ, ਉਹ ਇਹਨਾਂ ਤੋਂ ਗੁਣ ਲੈਂਦੇ ਹੀ ਲੈਂਦੇ ਆ ਵੀ ਤੂੰ ਬਾਹਰ ਕਿਵੇਂ ਦੀ ਡਿਫੈਂਸ ਖੇਡਿਆ ਸੀ। ਜੇ ਹੁਣ ਵੀ ਤੁਸੀਂ ਵੇਖੋਗੇ ਨਾ, ਇਹਦੀ ਕਿੱਕ ਸਿੱਧੀ ਗੋਲ 'ਚ ਜਾਊਗੀ।
ਅੱਛਾ।
ਇੰਨਾ ਐਕਸਪੀਰੀਅੰਸ ਹੈਗਾ। ਤੇ ਕੋਚ ਵਗੈਰਾ ਵੀ ਤੇ ਵਾਕਈ ਮੰਨਦੇ ਆ ਜੀ ਵੀ ਹਰਜੀਤ ਦੀ ਪ੍ਰੈਕਟਿਸ ਹੀ ਆ। ਮਿਲਖੇ ਨਾਲ, ਮਿਲਖੇ ਜਿੰਨੀ ਤੇਜ਼ ਫਾਸਟ ਭੱਜਦਾ ਹੈ।
ਅੱਛਾ।
ਮੇਰੇ ਨਾਲ ਤੇਜ਼ ਭੱਜ ਲੂਗਾ।
ਠੀਕ ਹੈ।
ਇੰਨੀ ਕੁ ਤੇਜ਼ ਫਾਸਟ ਹੈ।
ਉਹ ਸਰੀਰ ਵੇਖ ਕੇ ਮੈਂ ਕਿਹਾ ਯਾਰ ਜਵਾਕ ਜੇ ਯਾਰ, ਇਹ ਖੇਡ ਕੇ ਆਇਆ।
ਸਰੀਰ ਤਾਂ ਭਾਈ ਵੱਡਿਆਂ ਵੱਡਿਆਂ ਦੇ ਵੀ ਬਹੁਤ ਜਿਹੜੇ ਹੁੰਦੇ ਆ, ਪਰ ਜਿਹੜੇ ਛੋਟੇ ਸਰੀਰ ਹੁੰਦੇ ਆ ਨਾ, ਉਹ ਜਮਾਂ ਪੱਕੜ ਹੁੰਦੇ ਆ।
ਬਿਲਕੁਲ। ਹਾਂ, ਸ਼ੁਕਰੀਆ ਬਾਈ, ਤੁਸੀਂ ਆਪਣਾ ਕੰਮ ਦੇ ਵਿੱਚੋਂ ਸਾਨੂੰ ਸਮਾਂ ਸਾਂਝਾ ਕੀਤਾ। ਮੈਂ ਵੀ ਬੇਨਤੀ ਕਰਾਂਗਾ ਸਰਕਾਰ ਨੂੰ, ਖੇਡ ਮੰਤਰੀ ਮੀਤ ਹੇਰ, ਜੇ ਤੁਸੀਂ ਵਾਕਈ ਕਹਿੰਦੇ ਹੋ ਕਿ ਯਾਰ ਅਸੀਂ ਪੰਜਾਬ ਲਈ ਕੁਝ ਕਰਨਾ ਤੇ ਕਰ ਰਹੇ ਹਾਂ, ਖੇਡ ਮੰਤਰੀ ਦਾ ਫਰਜ਼ ਬਣਦਾ ਕਿ ਅਜਿਹੇ ਖਿਡਾਰੀਆਂ ਦੀ ਸੰਭਾਲ ਕਰਨੀ ਆ। ਹਰਜੀਤ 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 ਚਾਹੁੰਦਾ ਕਿ ਮੇਰਾ ਨਾਂ ਹੋਵੇ, ਕਿ ਹਾਂ ਲੋਕ ਕਹਿਣ ਕਿ ਹਰਜੀਤ ਆ ਇੱਕ ਫੁੱਟਬਾਲ ਦਾ ਟੌਪ ਦਾ ਖਿਡਾਰੀ ਆ ਤੇ ਫਲਾਣੇ ਥਾਂ ਨੌਕਰੀ ਲੱਗ ਗਈ। ਮੈਂ ਨਾ ਇਦਾਂ ਦੇ ਜਿਹੜੇ ਪਲੇਅਰ ਆ ਚੰਗੇ, ਤਾਂ ਕਿ ਇਹਨਾਂ ਨੂੰ ਵੇਖ ਕੇ ਹੋਰ ਨਵੇਂ ਪਲੇਅਰ ਵੀ ਪੈਦਾ ਹੋਣ, ਤਾਂ ਪੈਦਾ ਹੋਣਗੇ ਜੇ ਇਹਨਾਂ ਪਲੇਅਰਾਂ ਦੀ ਸੰਭਾਲ ਹੋਊਗੀ। ਤਾਂ ਮੈਂ ਬੇਨਤੀ ਕਰਾਂਗਾ ਕਿ ਅਜਿਹੇ ਪਲੇਅਰਾਂ ਨੂੰ ਸੰਭਾਲਣ ਦੀ ਜ਼ਰੂਰਤ ਹੈ ਸਾਡੇ ਖੇਡ ਮੰਤਰੀ ਮੀਤ ਹੇਰ ਨੂੰ, ਕਿ ਇਹਨਾਂ ਦੀ ਗੱਲ ਸੁਣੀ ਜਾਵੇ, ਇਹਨਾਂ ਨੂੰ ਬਣਦਾ ਮਾਣ ਸਨਮਾਨ ਦਿੱਤਾ ਜਾਵੇ। ਸੋ ਤੁਸੀਂ ਇਸ ਇੰਟਰਵਿਊ ਨੂੰ ਕਿਵੇਂ ਦੇਖਦੇ ਹੋ, ਕਮੈਂਟ ਸੈਕਸ਼ਨ ਵਿੱਚ ਜ਼ਰੂਰ ਜੁੜਨਾ ਜ਼ਰੂਰ। Safar Television ਨਾਲ। ਧੰਨਵਾਦ।